ਗੁਰੂ ਬਰਮਾ ਗੁਰੁ ਵਿਸ਼ਨੂੰ ਗੁਰੁਰਦੇਵੋ ਮਹੇਸ਼ਵਰੈ। ਗੁਰੁ ਸਾਕਸ਼ਾਤ ਪਰਬ੍ਰਹਮ ਤਸਮੈ ਸ਼੍ਰੀ ਗੁਰਵੇ ਨਮः। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਗੁਰਮੁਖ ਪਿਆਰਿਓ, ਰਾਜਾ ਭੋਜ ਦੀ ਅੱਜ ਕਥਾ ਦਾ ਦੂਜਾ ਭਾਗ ਸ਼ੁਰੂ ਕਰਨ ਲੱਗੇ ਹਾਂ। ਬੜੀ ਪਾਵਨ ਕਥਾ ਹੈ ਔਰ ਸਿੱਖਿਆਦਾਇਨੀ ਹੈ, ਸਿੱਖਿਆਦਾਇਕ ਹੈ। ਇਸ ਨੂੰ ਸਰਵਣ ਕਰਿਆ ਕਰੋ, ਕਿਉਂਕਿ ਕਥਾਵਾਂ ਵਿਚਾਰ ਲੁਪਤ ਹੁੰਦੇ ਜਾਂਦੇ ਹਨ। ਇਸੇ ਕਰਕੇ ਬਹੁਤ ਕਥਾਵਾਂ ਗਥਾਵਾਂ ਇਸ ਸ੍ਰੀ ਚੰਦਰਾਇਣ ਅੰਮ੍ਰਿਤ ਕਾਵਿ ਦੇ ਵਿੱਚ ਮੈਂ ਦਰਜ ਕੀਤੀਆਂ ਹਨ। ਮਹਾਂਪੁਰਸ਼ਾਂ ਦੀ ਬੜੀ ਕਿਰਪਾ ਹੋਈ ਹੈ। ਸੋ ਦੂਸਰਾ ਭਾਗ ਸੁਣੋ। ਰਾਜੇ ਭੋਜ ਦਾ ਪੰਡਤ ਵੱਟ ਬ੍ਰਿਕਸ਼ ਦੇ ਨੀਚੇ ਬੈਠਾ ਤੇ ਆਜੜੀ ਆ ਗਿਆ। ਆਜੜੀ ਕਹਿਣ ਲੱਗਿਆ, ਬ੍ਰਹਮਦੇਵ, ਮੈਨੂੰ ਪਤਾ ਤੁਸੀਂ ਕਿਵੇਂ ਬੈਠੇ ਹੋ, ਉਦਾਸ ਹੋ, ਕਾਰਨ ਦਾ ਵੀ ਮੈਨੂੰ ਪਤਾ ਹੈ। ਪੰਡਤ ਨਾ ਜਾਣੇ ਨਾ ਹੁੰਦੇ ਹੋਏ ਵੀ ਆਜੜੀ ਨੂੰ ਕਹਿਣ ਲੱਗਿਆ, ਜਾ ਜਾ, ਤੇਰੇ ਵਰਗੇ ਬੜੇ ਆਉਂਦੇ ਜਾਂਦੇ ਨੇ, ਤੂੰ ਮੇਰਾ ਹੱਲ ਕੀ ਕਰੇਗਾ ਦੁੱਖ ਦਾ? ਆਜੜੀ ਕਹਿਣ ਲੱਗਾ, ਮੈਂ ਤੇਰੇ ਦੁੱਖ ਦਾ ਹੱਲ ਤਾਂ ਨਹੀਂ ਕਰ ਸਕਦਾ, ਪਰ ਮੈਂ ਇਹਦੀ ਨਿਵਰਤੀ ਜਾਣਦਾ। ਕੀ? ਕਹਿੰਦਾ, ਮੇਰੇ ਕੋਲ ਪਾਰਸ ਹੈ, ਪਾਰਸ। ਜੇ ਤੂੰ ਲੋਹੇ ਨੂੰ ਸਪਰਸ਼ ਕਰੇਗਾ, ਸੋਨਾ ਬਣ ਜਾਊਗਾ। ਮਾਇਆ ਜ਼ਿੰਦਗੀ ਦਾ ਮੂਲ ਰੂਪ ਹੈ, ਮੂਲ ਸਿਧਾਂਤ ਹੈ। ਤੇਰੇ ਕੋਲ ਮਾਇਆ ਹੋ ਜੂ, ਲੈ ਕੇ ਬਾਲ ਬੱਚਾ ਪਰਦੇਸਾਂ ਨੂੰ ਚਲਿਆ ਜਾਈਂ। ਜਦੋਂ ਆਜੜੀ ਆਹ ਗੱਲ ਕਰੀ ਤਾਂ ਪੰਡਤ ਦਾ ਥੋੜ੍ਹਾ ਦਿਮਾਗ ਹਿੱਲਿਆ, ਸੋਚਿਆ, ਕਹਿਣ ਲੱਗਿਆ, ਮੰਨਿਆ ਗੱਲ ਤਾਂ ਠੀਕ ਕਰਦਾ ਇਹ, ਗੱਲ ਤਾਂ ਮਾਇਆ ਦੀ ਹੈ, ਮਾਇਆ ਮੇਰੇ ਕੋਲ ਹੋਵੇ ਤੇ ਮੈਂ ਹੋਰ ਕਿਸੇ ਦੇਸ਼ ਪ੍ਰਦੇਸ਼ ਦੇ ਵਿੱਚ ਦੂਰ ਚਲਾ ਜਾਵਾਂਗਾ ਔਰ ਆਪਦੇ ਬਾਲ ਬੱਚੇ ਬਚਾ ਲਵਾਂਗਾ। ਜਦੋਂ ਆਜੜੀ ਨੂੰ ਇਹ ਗੱਲ ਕਹੀ, ਕਹਿਣ ਲੱਗਾ, ਆਜੜੀ ਆ ਫਿਰ ਆ ਲਿਆ ਦੇ, ਦੇ ਬਈ ਪਾਰਸ, ਮੈਂ ਲੈਣ ਨੂੰ ਤਿਆਰ ਹਾਂ। ਆਜੜੀ ਕਹਿਣ ਲੱਗਿਆ, ਬ੍ਰਹਮ ਦੇਵਤਾ, ਗੁੱਸਾ ਨਾ ਕਰਿਓ, ਤੁਸੀਂ ਨੇ ਮੇਰਾ ਪਹਿਲਾ ਵਚਨ ਠੁਕਰਾਤਾ, ਹੁਣ ਮੇਰਾ ਦੂਸਰਾ ਵਚਨ ਹੈ, ਸ਼ਰਤ ਰੱਖੂੰਗਾ ਮੈਂ। ਕੀ ਸ਼ਰਤ? ਕਹਿੰਦਾ ਬਈ ਮੈਂ ਪਹਿਲਾਂ ਤੈਨੂੰ ਇਹ ਬੱਕਰੀ ਚੋਊਂਗਾ, ਤੈਨੂੰ ਇਹ ਬੱਕਰੀ ਦਾ ਦੁੱਧ ਪੀਣਾ ਪਊਗਾ, ਤਾਂ ਮੈਂ ਪਾਰਸ ਦੇ ਸਕਦਾ।
ਪੰਡਤ ਕ੍ਰੋਧਵਾਨ ਹੋ ਗਿਆ, ਅੱਖਾਂ ਲਾਲ ਹੋ ਗਈਆਂ। ਕਹਿੰਦਾ, "ਓ ਆਜੜੀ, ਤੂੰ ਨੀਚ ਜਾਤੀ ਦਾ, ਮੈਂ ਉੱਤਮ ਜਾਤੀ ਦਾ, ਮੈਂ ਰਾਜੇ ਦਾ ਪੰਡਤ, ਤੂੰ ਇੱਕ ਬੱਕਰੀਆਂ ਚਰਾਉਣ ਵਾਲਾ, ਮੇਰਾ ਧਰਮ ਗਿਰਾਉਣ ਲੱਗਿਆ ਹੈਂ? ਬੱਕਰੀ ਦਾ ਦੁੱਧ, ਅਸੀਂ ਗਊਆਂ ਦਾ, ਕਪਲਾ ਗਊਆਂ ਦਾ ਦੁੱਧ ਪੀਣ ਵਾਲੇ, ਬੱਕਰੀ ਨਿਸ਼ੇਧ ਹੈ ਸਾਡੇ ਧਰਮ ਦੇ ਵਿੱਚ, ਅਸੀਂ ਬੱਕਰੀ ਦਾ ਦੁੱਧ ਨਹੀਂ ਪੀਂਦੇ।" ਜਦੋਂ ਆਹ ਗੱਲ ਪੰਡਤ ਨੇ ਕਹੀ, ਆਜੜੀ ਨੇ ਚਟਕਾਰੀ ਮਾਰੀ ਤੇ ਬੱਕਰੀਆਂ ਨੂੰ ਤੋਰਤਾ। ਜਦੋਂ ਬੱਕਰੀਆਂ ਤੁਰਨ ਲੱਗੀਆਂ, ਪੰਡਤ ਨੇ ਕਿਹਾ ਵੀ ਜੇ ਇਹ ਚਲਿਆ ਗਿਆ ਕਿਤੇ ਪਾਰਸ ਵਾਲਾ ਕੰਮ ਵਿੱਚ ਹੀ ਨਾ ਰਹਿ ਜੇ। ਜਦੋਂ ਫੇਰ ਹੱਥ ਖੜ੍ਹਾ ਕਰਕੇ ਪੰਡਤ ਨੇ ਬਾਜ ਮਾਰੀ, ਕਹਿੰਦਾ, "ਉਰੇ ਆ ਤੂੰ, ਐ ਨਾ ਕਰ, ਤੂੰ ਐ ਕਰ, ਮੇਰੇ ਨਾਲ ਐਗਰੀਮੈਂਟ ਕਰ, ਮੇਰੇ ਨਾਲ ਬਚਨ ਕਰ ਵੀ ਮੈਂ ਬੱਕਰੀ ਦਾ ਦੁੱਧ ਪੀ ਲੈਨਾ, ਵੀ ਤੂੰ ਕਿਸੇ ਨੂੰ ਦੱਸੇਗਾ ਤਾਂ ਨਹੀਂ?" ਕਹਿੰਦਾ, "ਲੈ, ਮੈਂ ਕਿਹਨੂੰ ਦੱਸਣਾ ਹੈ? ਅਸੀਂ ਉਜਾੜਾਂ 'ਚ ਰਹਿੰਦੇ ਹਾਂ, ਜੰਗਲਾਂ 'ਚ, ਸਾਨੂੰ ਕੌਣ ਮਿਲਦਾ ਹੈ? ਅਸੀਂ ਕਿਉਂ ਦੱਸਾਂਗੇ?" ਕਹਿੰਦਾ, "ਜਾ ਫਿਰ ਬੱਕਰੀ ਦਾ ਦੁੱਧ ਲਿਆ।" ਕਹਿੰਦਾ, "ਹੁਣ ਤੂੰ ਪੰਡਤ ਜੀ ਲੇਟ ਹੋ ਗਿਆ, ਹੁਣ ਮੇਰੀ ਇੱਕ ਹੋਰ ਸ਼ਰਤ ਹੈ, ਮੈਂ ਤਾਂ ਦੁੱਧ ਪਿਆਊਂਗਾ ਤੈਨੂੰ, ਉਹ ਦੁੱਧ ਪਿਆ ਕੇ ਤੇ ਫੇਰ ਮੈਂ ਤੈਨੂੰ ਇਹ ਪਾਰਸ ਵੱਟੀ ਦੇ ਸਕਦਾ।" ਕਹਿੰਦਾ, "ਹੁਣ ਤੂੰ ਤਾਂ ਗਾਹਾਂ ਹੀ ਵਧੀ ਜਾਂਦਾ ਹੈ, ਤੂੰ ਬਚਨਾਂ ਤੋਂ ਵੀ ਹਿੱਲਿਆ ਜਾਂਦਾ ਹੈ, ਤੂੰ ਬਚਨਾਂ ਦਾ ਪੱਕਾ ਨਹੀਂ ਹੈ, ਬਚਨ ਕਰੇ ਸੋ ਖਿਸਕੇ ਸੋਈ ਨਰ ਕੱਚਾ। ਬਚਨਾਂ ਦਾ ਪੱਕਾ ਰਹਿ ਤੂੰ, ਮੈਂ ਹੁਣ ਬੱਕਰੀ ਦਾ ਦੁੱਧ ਪੀਣ ਤੋਂ ਆਪਦੇ ਮਨ ਨੂੰ ਮਨਾ ਲਿਆ, ਹੁਣ ਤੇਰੀ ਕੀ ਸ਼ਰਤ ਹੈ?" ਉਹ ਕਹਿੰਦਾ, "ਮੈਂ ਬੱਕਰੀ ਦਾ ਦੁੱਧ ਚੋ ਕੇ ਲਿਆਊਂਗਾ, ਫੇਰ ਇਹਨੂੰ ਪਹਿਲਾਂ ਮੈਂ ਮੂੰਹ ਲਾਊਂਗਾ, ਫੇਰ ਤੂੰ ਇਸ ਨੂੰ ਪੀਵੇਂਗਾ ਤੇ ਫੇਰ ਇਹ ਪਾਰਸ ਵੱਟੀ ਤੈਨੂੰ ਮਿਲ ਸਕਦੀ ਹੈ।" ਪੰਡਤ ਕਹਿੰਦਾ, "ਨਾ ਬਈ, ਇਹ ਤਾਂ ਜਮਾਂ ਹੀ ਧੋਖਾ ਹੈ, ਇਹ ਤਾਂ ਤੂੰ ਮੈਨੂੰ ਜਮਾਂ ਹੀ ਕਰਮ ਧਰਮ ਤੋਂ ਗਿਰਾ ਰਿਹਾ ਹੈ, ਇਹ ਤਾਂ ਬਹੁਤ ਮੈਂ ਨਰਕਾਂ ਦਾ ਭਾਗੀ ਹੋਊਂਗਾ।" ਕਹਿੰਦਾ, "ਫਿਰ ਨਹੀਂ ਮਨਜ਼ੂਰ ਇਹ ਸੌਦਾ?" ਕਹਿੰਦਾ ਵੀ ਨਹੀਂ ਮਨਜ਼ੂਰ ਹੈਗਾ। ਜਦੋਂ ਮਾਰੀ ਉਹਨੇ ਚਟਕਾਰੀ ਬੱਕਰੀਆਂ ਨੂੰ, ਬੱਕਰੀਆਂ ਗਾਹਾਂ ਤੁਰ ਪਈਆਂ, ਥੋੜ੍ਹੀ ਜਿਹੀ ਦੂਰ ਗਈਆਂ ਤੇ ਚਰਨ ਲੱਗ ਪਈਆਂ। ਪੰਡਤ ਨੇ ਕਿਹਾ, "ਕਿਹੜਾ ਦੇਖਦਾ ਜੰਗਲ ਦੇ ਵਿੱਚ, ਕੌਣ ਆਊ ਇੱਥੇ? ਜਿਹੋ ਜਿਹਾ ਬੱਕਰੀ ਦਾ ਦੁੱਧ ਪੀ ਲਿਆ, ਜੂਠ ਕਿਹੜਾ ਦਿਖਦੀ ਹੈ ਕਿਸੇ ਨੂੰ?" ਆਜੜੀ ਕਹਿੰਦਾ, "ਪੰਡਤ ਜੀ, ਚੰਗੇ ਰਹੋਗੇ, ਬੱਕਰੀ ਦਾ ਮੈਂ ਦੁੱਧ ਚੋ ਲਿਆਉਣਾ, ਮੈਂ ਮਾੜਾ ਜਿਹਾ ਮੂੰਹ ਲਾਊਂਗਾ, ਮੈਂ ਕਿਸੇ ਨੂੰ ਦੱਸਣਾ ਨਹੀਂ, ਤੁਸੀਂ ਆਪਦਾ ਮੂੰਹ ਗੱਟ ਗੱਟ ਪੀ ਜਾਓ, ਪੀ ਕੇ ਮੈਂ ਤੁਹਾਨੂੰ ਪਾਰਸ ਵੱਟੀ ਦੇ ਦੂੰ, ਤੁਸੀਂ ਆਪਦਾ ਪ੍ਰਸਥਾਨ ਕਰਿਓ ਤੇ ਆਪਦਾ ਐਸ਼ ਕਰਿਓ, ਰਾਜੇ ਭੋਜ ਤੋਂ ਜਾਂ ਅੱਖਾਂ ਤੋਂ ਦੂਰ ਹੋ ਜਾਓ। ਜਦੋਂ ਆਜੜੀ ਨੇ ਆਹ ਗੱਲ ਕੀਤੀ, ਪੰਡਤ ਨੇ ਵੀ ਸੋਚਿਆ, ਬਿਲਕੁਲ ਸਹੀ ਕਹਿੰਦਾ ਇਹ, ਜੂਠ ਕਿਹੜਾ ਦੀਂਹਦੀ ਹੈ ਕਿਸੇ ਨੂੰ? ਊਂ ਵੀ 20-100 ਕੁੱਤੇ ਬਿੱਲੀਆਂ ਵੀ ਇੱਥੇ ਮੂੰਹ ਲਾ ਜਾਂਦੀਆਂ ਨੇ, ਫੇਰ ਵੀ ਆਪਾਂ ਚਾਹ ਪਾਣੀ ਪੀ ਲੈਂਦੇ ਹਾਂ, ਉੱਥੇ ਕੀ ਪਤਾ ਨੌਕਰ ਚਾਕਰ ਕਿਹੋ ਜਿਹਾ ਖਵਾਉਂਦੇ ਨੇ, ਕਿਹੋ ਜਿਹਾ ਨਹੀਂ ਖਵਾਉਂਦੇ। ਐ ਮਨ ਨੂੰ ਨਾ ਪਲਟਾਈ ਜਾਂਦਾ ਪੰਡਤ। ਕਹਿੰਦਾ, "ਚੰਗਾ ਵੀ ਐਂ ਕਰ, ਫੇਰ ਨਾ ਤੂੰ ਦੱਸੇਗਾ ਤਾਂ ਨਹੀਂ ਕਿਸੇ ਨੂੰ?" ਕਹਿੰਦਾ, "ਜਮਾਂ ਨਹੀਂ ਦੱਸਦਾ ਨਾ।" ਤੂੰ, ਕਹਿੰਦਾ, "ਜਾ ਲਿਆ ਚੋ ਕੇ।"
ਕਹਿੰਦਾ ਬੱਕਰੀ ਦਾ ਹੁਣ ਤੂੰ ਫੇਰ ਲੇਟ ਹੋ ਗਿਆ ਹੈਗਾ, ਹੁਣ ਮੇਰੀ ਇੱਕ ਹੋਰ ਸ਼ਰਤ ਮੰਨਣੀ ਪਊ ਤੈਨੂੰ। ਤੂੰ ਉਹਦੀ ਤਾਂ ਮੰਨਦਾ ਨਹੀਂ, ਜਦੋਂ ਹੁਣ ਮੈਂ ਕਹਿ ਦੇਣਾ ਵੀ ਮੈਂ ਹੁਣ ਪਹਿਲਾਂ ਬੱਕਰੀ ਦਾ ਦੁੱਧ ਚੋਣਾ ਸੀ, ਤੂੰ ਨਹੀਂ ਮੰਨਿਆ, ਫਿਰ ਮੈਂ ਜੂਠਾ ਕਰਨਾ ਸੀ, ਤੂੰ ਫਿਰ ਨਹੀਂ ਮੰਨਿਆ, ਹੁਣ ਤੂੰ ਮੰਨਦਾ, ਹੁਣ ਮੇਰੀ ਸ਼ਰਤ ਇੱਕ ਫਿਰ ਹੋਰ ਹੈ। ਉਹ ਕਹਿੰਦਾ ਹੁਣ ਕੀ ਸ਼ਰਤ ਹੈ ਤੇਰੀ? ਕਹਿੰਦਾ ਹੁਣ ਮੈਂ ਪਹਿਲਾਂ ਤਾਂ ਬੱਕਰੀ ਦਾ ਦੁੱਧ ਚੋਊਂਗਾ, ਫਿਰ ਮੈਂ ਜੂਠਾ ਕਰੂੰਗਾ, ਤੇ ਫਿਰ ਕਹਿੰਦਾ ਇਸ ਦੁੱਧ ਨੂੰ ਕਹਿੰਦਾ ਮੇਰੀ ਆਹ ਕੁੱਤੀ ਵੀ ਮੂੰਹ ਲਾਊਗੀ। ਜੇ ਤਾਂ ਮਨਜ਼ੂਰ ਹੈ ਤਾਂ ਹਾਂ ਕਰ, ਨਹੀਂ ਮੈਂ ਜਾਵਾਂ। ਉਹ ਕਹਿੰਦਾ ਯਾਰ ਤੂੰ ਤਾਂ ਜਮਾਂ ਹੀ ਬੇਸ਼ਰਮ ਹੈ, ਤੂੰ ਤਾਂ ਨੀਚ ਪੁਰਸ਼ ਹੈ, ਲੋਕ ਐਵੇਂ ਤਾਂ ਨਹੀਂ ਕਹਿੰਦੇ ਜਾਤੀ ਸੁਭਾਵ ਨਾ ਮੁੱਛ ਤੇ, ਤੇਰਾ ਜਾਤੀ ਸੁਭਾਵ ਨਹੀਂ ਗਿਆ, ਤੂੰ ਬਚਨ ਕਰਕੇ ਵੀ ਮੁੱਕਰ ਜਾਂਦਾ। ਤੂੰ ਪਹਿਲਾਂ ਬੱਕਰੀ ਦਾ ਕਿਹਾ, ਫਿਰ ਤਾਂ ਆਪਦਾ ਕਿਹਾ, ਹੁਣ ਤੂੰ ਕੁੱਤੀ ਤੇ ਆ ਗਿਆ। ਇਹ ਤਾਂ ਬਈ ਬਹੁਤ ਮਾੜੀ ਗੱਲ ਹੈ। ਕੁੱਤੀ ਦਾ ਤਾਂ ਕੁੱਤੀ ਕੀ ਪਤਾ ਕਿੱਥੇ ਕਿੱਥੇ ਜਾ ਕੇ ਮੂੰਹ ਲਾਉਂਦੀ ਹੈ। ਇਹ ਨਾ ਕਰ ਤੂੰ, ਇਹ ਨਹੀਂ, ਜਾ ਜਾ, ਮੈਂ ਨਹੀਂ ਇਹ ਤੇਰਾ ਆਖੇ ਲੱਗਣਾ, ਤੂੰ ਤਾਂ ਬਹੁਤ ਨੀਚ ਪੁਰਸ਼ ਹੈਗਾ। ਤੇ ਕਹਿਣ ਲੱਗਾ ਵੀ ਜਦੋਂ ਚਟਕਾਰੀ ਮਾਰੀ ਬੱਕਰੀਆਂ ਨੂੰ, ਗਾਹਾਂ ਜੇ ਤੁਰ ਪਈਆਂ, ਤੋਰਦਾ ਤਾਂ ਉਹ ਵੀ ਨਹੀਂ ਸੀਗਾ, ਉਹ ਵੀ ਦੇਖਦਾ ਸੀ ਵੀ ਕਿੱਥੇ ਖੜਾ ਇਹ। ਜਦੋਂ ਬੱਕਰੀਆਂ ਨੂੰ ਲੱਗਿਆ ਨਾ ਹੱਕਣ, ਕਹਿੰਦਾ ਬਈ ਪੰਡਤ ਕਹਿਣ ਲੱਗਿਆ, ਆ ਜਿਹੜੀ ਉਰੇ ਆ, ਨੇੜੇ ਆ, ਤੂੰ ਮੇਰੇ ਗੱਲ ਸੁਣ, ਤੂੰ ਯਾਰ ਮੁੱਕਰਦਾ ਕਿਉਂ ਐਨਾ? ਤੂੰ ਜ਼ਬਾਨ ਦਾ ਪੱਕਾ ਨਹੀਂ, ਬੰਦਾ ਤਾਂ ਚੰਗਾ ਲੱਗਦਾ ਹੈ, ਪਰ ਬਚਨ ਦਾ ਕੱਚਾ ਹੈ। ਤੂੰ ਜੇ ਮੇਰਾ ਭਲਾ ਕਰਨਾ ਚਾਹੁੰਦਾ ਹੈ, ਫਿਰ ਤੂੰ ਕਿਸੇ ਗੱਲ ਤੇ ਤਾਂ ਖੜ੍ਹ। ਕਹਿੰਦਾ ਦੱਸੋ ਜੀ। ਕਹਿੰਦਾ ਹੁਣ ਮੈਂ ਤੈਨੂੰ ਦੇਖ, ਪਹਿਲਾਂ ਬੱਕਰੀ ਦਾ ਦੁੱਧ ਤੋਂ ਮੰਨ ਗਿਆ, ਤੇਰੇ ਮੂੰਹ ਲਾਏ ਦਾ ਵੀ ਮੈਂ ਮੰਨ ਗਿਆ, ਫਿਰ ਹੁਣ ਕੀ ਕਸਰ ਰਹਿ ਗਈ ਸੀ? ਹੁਣ ਕੁੱਤੀ ਦਾ ਕੀ, ਕਿੱਥੇ ਕਿੱਥੇ ਆ ਗਿਆ ਤੂੰ, ਫਾਸਾ ਫਸਾ ਲਿਆ। ਉਹ ਕਹਿੰਦਾ ਜੀ ਇਹ ਤਾਂ ਹੁਣ ਤੇਰੀ ਗਲਤੀ ਹੈ, ਜੇ ਤੂੰ ਉਦੋਂ ਹੀ ਮੰਨ ਜਾਂਦਾ, ਤੂੰ ਮੰਨਿਆ ਤਾਂ ਤੂੰ ਵੀ ਉਦੋਂ ਹੈ ਨਹੀਂਗਾ। ਫਿਰ ਮੈਂ ਹੋਰ ਸ਼ਰਤ ਰੱਖਤੀ, ਫਿਰ ਮੈਂ ਹੋਰ ਸ਼ਰਤ ਰੱਖਤੀ, ਹੁਣ ਮੈਂ ਕੁੱਤੀ ਵਾਲਾ ਤੈਨੂੰ ਉਹ ਕਿਹਾ, ਤੂੰ ਹੁਣ ਅਜੇ ਵੀ ਮੰਨ ਜਾ। ਕਹਿੰਦਾ ਚੰਗਾ ਐਂ ਕਰ ਬਈ ਦੱਸੇਗਾ ਤਾਂ ਨਹੀਂ ਕਿਸੇ ਨੂੰ? ਕਹਿੰਦਾ ਜਮਾ ਨਹੀਂ ਦੱਸਦਾ। ਕਹਿੰਦਾ ਕੁੱਤੀ ਦਾ ਜੂਠਾ ਤੇ ਮੇਰਾ ਜੂਠਾ ਇੱਕ ਬਰਾਬਰ ਹੀ ਹੈ, ਵੀ ਕੁੱਤੀ ਦਾ ਉੱਥੇ ਕੌਣ ਦੇਖਦਾ, ਨਾਲੇ ਮੇਰਾ ਕੌਣ ਦੇਖਦਾ, ਨਾਲੇ ਦੁੱਧ ਤਾਂ ਪਵਿੱਤਰ ਹੁੰਦਾ ਹੈਗਾ, ਪਤਾ ਹੀ ਆਪਾਂ ਨੂੰ, ਗੰਗਾ ਹੈ, ਸਾਰੀ ਦੁਨੀਆ ਪੀ ਜਾਂਦੀ ਹੈ, ਵਿੱਚ ਹੀ ਵਿੱਚ ਹੀ ਨਹਾਈ ਜਾਂਦੀ ਹੈ, ਵਿੱਚ ਹੀ ਕੱਪੜੇ ਧੋਈ ਜਾਂਦੀ ਹੈ, ਤਾਂ ਵੀ ਸ਼ੁੱਧ ਹੈਗੀ, ਤੇ ਦੁੱਧ ਵੀ ਗੰਗਾ ਵਰਗਾ ਹੀ ਹੈ। ਤੇ ਇਹ ਤਾਂ ਪਾਵਨ ਪਵਿੱਤਰ ਹੈ, ਸਾਰੀ ਦੁਨੀਆ ਨੂੰ ਪੀਂਦੀ ਹੈ, ਸਾਰੀ ਖਾਂਦੀ ਹੈ, ਨੌਕਰ ਚਾਕਰ ਹੱਥ ਵੀ ਲਾਈ ਜਾਂਦੇ ਨੇ, ਵਿੱਚ ਹੀ ਜੂਠਾ ਮੂਠਾ ਵੀ ਕਰੀ ਜਾਂਦੇ ਨੇ, ਤੇ ਦੁਨੀਆ ਦੇਖੋ ਮਹਾਦੇਵ ਤੇ ਵੀ ਚੜ੍ਹੀ ਜਾਂਦਾ ਹੈ, ਹੋਰ ਥਾਂ ਤੇ ਸਾਰੇ ਤੇ ਚੜ੍ਹੀ ਜਾਂਦਾ ਹੈ।
ਬਾਕੀ ਦੁੱਧ ਕਿੱਥੇ ਸ਼ੁੱਧ ਹੁੰਦਾ ਹੈ? ਦੁੱਧ ਤਾਂ ਵਿਚਾਰੇ ਛਣੇ ਵਟਾਰਿਓ। ਬਈ ਸ਼ਾਸਤਰ ਵੀ ਕਹਿੰਦੇ ਨੇ ਵੀ ਪਹਿਲਾਂ ਚੋਣ ਤੋਂ ਪਹਿਲਾਂ ਵੀ ਕਟਰੂ ਬਛਰੂ ਮੇਮਨੇ ਪਹਿਲਾਂ ਹੀ ਜੂਠਾ ਕਰ ਦਿੰਦੇ ਨੇ, ਫਿਰ ਸ਼ੁੱਧ ਕਿੱਥੋਂ ਰਹਿੰਦਾ? ਪਰ ਇਹ ਤਾਂ ਭਗਵਾਨ ਨੇ ਸ਼ੁੱਧ ਹੀ ਬਣਾਇਆ ਹੈ। ਦੇਵਤਾ ਜੀ, ਤੁਸੀਂ ਮੇਰੀ ਮੰਨੋ। ਕਹਿੰਦਾ, ਚੰਗਾ ਜਾ ਲਿਆ। ਜਦੋਂ ਲਿਆਇਆ, ਬੱਕਰੀ ਚੋ ਲਈ ਰਾਜੜੀ ਨੇ, ਮੇਮਣਾ ਛੱਡਿਆ, ਥਣ ਥੁਣ ਚੋ ਧੋਏ, ਧੋ ਕੇ ਤੇ ਪਿਆਲੇ ਦੇ ਵਿੱਚ ਪਾ ਲਿਆ। ਪਿਆਲੇ ਦੇ ਵਿੱਚ ਕਹਿੰਦਾ, ਲੈ ਵੀ ਮੈਂ ਹੁਣ ਮੂੰਹ ਲਾਉਣ ਲੱਗਿਆ। ਜਦੋਂ ਮੂੰਹ ਲਾਇਆ ਤੇ ਫਿਰ ਕਹਿੰਦਾ ਵੀ ਕੁੱਤੀ ਨਾਲ ਸੀ ਉਹਦੇ ਆਜੜੀ ਦੇ, ਕੁੱਤੀ ਦਾ ਮੂੰਹ ਲਵਾਇਆ। ਜਦੋਂ ਲਵਾ ਕੇ ਤੇ ਕਹਿੰਦਾ, ਲੈ ਵੀ ਹੁਣ ਬਚਨ ਮੇਰਾ ਪੂਰਾ, ਜੇ ਹੁਣ ਇਹ ਤੋਂ ਮੁੱਕਰੇ ਫਿਰ ਮੈਂ ਜਮਾ ਮੁੱਕਰੂ, ਮੈਂ ਪਾਰਸ ਨਹੀਂ ਦੇਣਾ। ਤੂੰ ਐਂ ਕਰ, ਹੁਣ ਇਹ ਫੜ ਲੈ, ਫੜ ਕੇ ਤੇ ਗੱਟ ਗੱਟ ਪੀ ਲੈ, ਤੇ ਮੈਂ ਪਾਰਸ ਦੇਵਾਂ ਤੇ ਮੈਂ ਵੀ ਜਾਵਾਂ, ਬੱਕਰੀਆਂ ਭੁੱਖੀਆਂ ਮਰਦੀਆਂ। ਜਦੋਂ ਗੁਰਮੁਖ ਪਿਆਰਿਓ, ਉਹ ਪੰਡਤ ਪਿਆਲਾ ਫੜ ਕੇ ਮੂੰਹ ਨੂੰ ਲਾਉਣ ਲੱਗਿਆ ਤੇ ਗ੍ਰੰਥ ਦੱਸਦੇ ਹਨ ਵੀ ਉਸੇ ਸਮੇਂ ਭਗਵਾਨ ਸ਼ਿਵ ਪ੍ਰਗਟ ਹੋ ਗਏ। ਉਹ ਪਿਆਲਾ ਪੰਡਤ ਵਾਲਾ ਫੜਿਆ ਔਰ ਭਗਵਾਨ ਕਹਿਣ ਲੱਗਿਆ, ਮਹਾਰਾਜ, ਦੇਵਤਾ ਜੀ, ਪੰਡਤ ਜੀ, ਤੁਸੀਂ ਇਹ ਕੀ ਕਰਮ ਕਰਨ ਲੱਗੇ ਹੋ? ਤੁਸੀਂ ਇੱਕ ਲੋਭ ਲਾਲਚ ਦੇ ਵਿੱਚ ਆ ਕੇ, ਇੱਕ ਪਾਰਸ ਦੇ ਲੋਭ ਲਾਲਚ ਦੇ ਵਿੱਚ ਆ ਕੇ ਤੁਸੀਂ ਐਡਾ ਕੁਕਰਮ ਕਰਨ ਲੱਗੇ ਹੋ। ਬੱਕਰੀ ਦਾ ਦੁੱਧ ਪੀਤਾ, ਫਿਰ ਆਜੜੀ ਦਾ ਜੂਠਾ ਪੀਤਾ, ਜਿਹੜਾ ਦਲਿਤ ਜਾਤੀ ਦੇ ਵਿੱਚੋਂ ਹੈ, ਨੀਚ ਜਾਤੀ ਦਾ ਹੈ। ਉਦੋਂ ਬਾਅਦ ਤੁਸੀਂ ਕੁੱਤੀ ਦਾ ਜੂਠਾ ਪੀਣ ਤੇ ਤਿਆਰ ਹੋ ਗਏ। ਧਰਮ, ਕਰਮ, ਬਰਮ, ਇਹ ਜਨਮ ਮੋਘ ਹੈ, ਇਹ ਮਿਲਦਾ ਨਹੀਂ। ਇਹ ਜੋ ਵੀ ਤੇਤੋਂ ਮੈਂ ਕਰਾਇਆ ਹੈ, ਉਹ ਤੈਨੂੰ ਗਿਆਨ ਦੇਣ ਵਾਸਤੇ ਸੀ। ਉਹ ਮੈਂ ਹੀ ਸੀ ਆਜੜੀ। ਮੈਂ ਇਹ ਦੇਖਦਾ ਸੀ ਵੀ ਲੋਕ ਕਿੱਥੋਂ ਤੱਕ ਧਰਮ 'ਚ ਗਿਰ ਜਾਂਦੇ ਹਨ। ਇਹ ਤੇਰੇ ਸਵਾਲ ਦਾ ਜਵਾਬ ਵੀ ਹੈ। ਲੋਭ ਇੱਕ ਐਸੀ ਦਲਦਲ ਹੈ ਜਿਸ ਦੇ ਵਿੱਚ ਡਿੱਗਿਆ ਹੋਇਆ ਮਨੁੱਖ ਕਦੇ ਬਾਹਰ ਨਹੀਂ ਆ ਸਕਦਾ। ਔਰ ਜਿਉਂ-ਜਿਉਂ ਚੱਲੇ ਚੁਭੈ ਦੁੱਖ ਪਾਵੈ, ਜਿਉਂ-ਜਿਉਂ ਚੱਲਦਾ ਹੈ, ਤਿਉਂ-ਤਿਉਂ ਉਹਦੇ ਵਿੱਚ ਧਸਦਾ ਜਾਂਦਾ ਹੈ। ਇਹ ਤੇਰੇ ਸਵਾਲ ਦਾ ਜਵਾਬ ਦੇਣ ਵਾਸਤੇ ਮੈਨੂੰ ਇੱਕ ਆਜੜੀ ਦਾ ਰੂਪ ਧਾਰਨਾ ਪਿਆ, ਕਰਨਾ ਪਿਆ। ਸੋ ਤੂੰ ਜਾ, ਜਾ ਕੇ ਰਾਜ ਦਰਬਾਰ ਦੇ ਵਿੱਚ ਆਪਣਾ ਇਹ ਉੱਤਰ ਦੇ ਵੀ ਲੋਭ ਇੱਕ ਐਸੀ ਚੀਜ਼ ਹੈ, ਇੰਨੀ ਦਲਦਲ ਹੈ ਇਹ, ਔਰ ਜਿਸ ਦੇ ਵਿੱਚ ਖੁੱਭਿਆ ਹੋਇਆ ਇਨਸਾਨ ਸਾਰੀ ਉਮਰ ਨਿਕਲ ਨਹੀਂ ਸਕਦਾ। ਤੇਰੇ ਉੱਤਰ ਦਾ ਜਵਾਬ ਹੈ। ਪੰਡਤ ਬੜਾ ਖੁਸ਼ ਹੋਏ, ਭਗਵਾਨ ਅੰਤਰ ਧਿਆਨ ਹੋ ਗਏ। ਆ ਕੇ ਰਾਜ ਦਰਬਾਰ ਦੇ ਵਿੱਚ ਪੰਡਤ ਆ ਗਏ। ਰਾਜਾ ਭੋਜ ਬੜਾ ਖੁਸ਼ ਹੋਇਆ ਤੇ ਉਸ ਜੋ ਚਰਚਾ ਕਰਨ ਆਇਆ ਸੀ ਪੰਡਤ ਤ੍ਰਿਪਾਠੀ, ਉਹ ਵੀ ਬੁਲਾ ਲਿਆ ਔਰ ਸਭ ਸਭਾ ਲਾ ਲਈ। ਸਾਰੇ ਮੁਨਸ਼ੀ, ਮੁਸ਼ੱਦੀ, ਵਜ਼ੀਰ, ਦੀਵਾਨ ਬੈਠ ਗਏ। ਸਾਰੇ ਜਿੰਨੇ ਵਿਦਵਾਨ ਹੋਰ ਵੀ ਸੀ, ਉਹ ਵੀ ਆਏ। ਆ ਕੇ ਰਾਜ ਪੰਡਤ ਨੇ ਉੱਤਰ ਦਿੱਤਾ, ਕਹਿਣ ਲੱਗੇ ਵੀ ਮਹਾਰਾਜ ਜੀ, ਇਹਦੇ ਜੋ ਸਵਾਲ ਦਾ ਜਵਾਬ ਸੀਗਾ, ਉਹ ਇੱਕ ਲੋਭ ਸੀਗਾ। ਲੋਭ ਕੁੱਤਾ ਕੂੜ ਚੂੜਾ ਠਾ ਖਾਧਾ ਮੁਰਦਾਰ। ਲੋਭ ਐਸੀ ਚੀਜ਼ ਹੈ ਬਈ ਜਿਸ ਦੇ ਵਿੱਚ ਫਸਿਆ ਹੋਇਆ ਮਨੁੱਖ ਐਸੀ ਦਲਦਲ ਹੈ ਜਿਸ ਵਿੱਚੋਂ ਫਸਿਆ ਮਨੁੱਖ ਸਾਰੀ ਉਮਰ ਨਿਕਲ ਨਹੀਂ ਸਕਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।